ਗੁਰੂ ਘਰ ਮੱਥਾ ਟੇਕਣ ਆਏ ਆ ਜੀ ਤੇ ਸਮਾਜ ਦੀ, Punjab ਦੀ ਚੜ੍ਹਦੀ ਕਲਾ ਲਈ ਅਰਦਾਸ ਕਰਾਂਗੇ ਜੀ।
ਜੀ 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 ਤੇ ਹਾਲਾਤਾਂ ਬਾਰੇ ਸੂਬੇ ਦੇ ਕੀ ਕਹਿਣਾ ਚਾਹੋਗੇ?
ਹਾਂਜੀ, ਹਾਲਾਤ ਤੁਹਾਡੇ ਸਾਹਮਣੇ ਨੇ, ਨਾ ਬੰਦਾ ਸੁਰੱਖਿਅਤ ਹੈ, ਨਾ ਪ੍ਰਾਪਰਟੀ ਸੁਰੱਖਿਅਤ ਹੈ। ਸਰਕਾਰ ਨਾਂ ਦੀ ਚੀਜ਼ ਨਜ਼ਰ ਕਿਧਰੇ ਆਉਂਦੀ ਨਹੀਂ।
ਜੀ ਜੀ
ਹਾਂਜੀ, ਇਹ ਬੜੇ ਦੁਖਦਾਈ ਗੱਲ ਹੈ। ਸਾਨੂੰ ਸਭ ਨੂੰ ਮਿਲ ਕੇ ਆਪਸੀ ਮਤਭੇਦ ਭੁਲਾ ਕੇ Punjab 'ਚ ਅਮਨ ਸ਼ਾਂਤੀ ਲਈ ਤੇ ਵਿਕਾਸ ਲਈ ਕੰਮ ਕਰਨਾ ਚਾਹੀਦਾ।
ਜੀ, ਲਗਾਤਾਰ ਜੋ ਅ, ਦਾਅਵੇ ਕੀਤੇ ਜਾ ਰਹੇ ਸਰਕਾਰ ਵੱਲੋਂ ਲਾਅ ਐਂਡ ਆਰਡਰ ਲੈ ਕੇ, ਲੇਕਿਨ ਉਹ ਧਮਕੀਆਂ ਮਿਲ ਰਹੀਆਂ ਨੇ ਆਦਰ ਬੰਬ ਨੂੰ ਲੈ ਕੇ।
ਦੇਖੋ, Punjab ਦੀ ਸਮੁੱਚੀ ਜਿਹੜੀ ਹੈ ਇਹਨੂੰ ਲਾਅ ਐਂਡ ਆਰਡਰ the situation ਲਈ ਇਹ ਦੇਖਣਾ ਹੁੰਦਾ ਹੈ ਕਿ ਜੁਰਮ ਹੋਣ ਤੋਂ ਪਹਿਲਾਂ ਰੋਕਿਆ ਜਾਵੇ। ਅੱਜ ਲਗਾਤਾਰ ਬੰਬ ਬਲਾਸਟ ਹੋ ਰਹੇ ਆ, ਕਿਡਨੈਪਿੰਗ ਹੋ ਰਹੀ ਆ, ਰੈਂਸਮ ਲਈ ਪੈਸੇ ਲਈ ਜਾ ਰਹੇ ਆ, ਕਤਲ ਹੋ ਰਹੇ ਆ। ਇਹਦਾ ਮਤਲਬ ਕਾਨੂੰਨ ਦਾ ਨਾ ਕੋਈ ਡਰ ਹੈ, ਨਾ ਕਾਨੂੰਨ ਇੰਨਾ ਸਮਰੱਥ ਹੈ ਕਿ ਜੁਰਮ ਹੋਣ ਤੋਂ ਪਹਿਲਾਂ ਰੋਕ ਸਕੇ। ਸੋ ਇਸ ਕਰਕੇ ਫਿਰ ਜਿਹੜਾ ਨਸ਼ਿਆਂ ਦਾ ਵਪਾਰ ਹੈ, ਲੋਕੀ ਹੁਣ ਇਹ ਨਹੀਂ ਕੋਈ ਕਹਿ ਰਿਹਾ ਕਿ ਨਸ਼ੇ ਰੋਕਣ ਦੇ ਵਿੱਚ ਅਸੀਂ ਸਮਰੱਥ ਹਾਂ। ਹੁਣ ਕਹਿੰਦੇ ਜੀ ਆਲਟਰਨੇਟਿਵ ਨਸ਼ਾ ਦੇ ਦਿਓ। Punjab ਤਾਂ ਗੁਰੂਆਂ ਦੀ ਧਰਤੀ ਹੈ, ਜਿੱਥੇ ਗੁਰਬਾਣੀ ਕਹਿੰਦੀ ਹੈ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ, ਇਤ ਮਦ ਪੀਤੇ ਨਾਨਕਾ ਬਹੁਤੇ ਖੱਟੀਏ ਵਿਕਾਰ। ਅਸੀਂ ਤਾਂ ਹੁਣ ਸ਼ਰਾਬ ਦਾ ਵਪਾਰ ਬਣਾਈ ਬੈਠੇ ਹਾਂ, ਨਸ਼ਿਆਂ ਦਾ ਵਪਾਰ ਬਣਾਈ ਬੈਠੇ ਹਾਂ। ਇਹ ਬੰਦ ਹੋਣਾ ਚਾਹੀਦਾ।
ਜੀ, ਤੇ ਕੀ ਅਪੀਲ ਕਰੋਗੇ ਸੰਗਤਾਂ ਨੂੰ ਅਤੇ ਲੋਕਾਂ ਨੂੰ ਕੀ ਅਪੀਲ ਕਰੋਗੇ ਤੁਸੀਂ?
ਹਾਂਜੀ,
ਅੱਜ ਆਏ ਹੋ ਵਾਹਿਗੁਰੂ ਅੱਗੇ ਅਰਦਾਸ ਕੀ ਕਰੋਗੇ ਤੁਸੀਂ ਅੱਜ?
ਦੇਖੋ, ਮੈਂ Punjab ਤੇ ਦੇਸ਼ ਦੇ ਭਲੇ ਲਈ ਅਰਦਾਸ ਕਰਾਂਗਾ, ਆਪਸੀ ਭਾਈਚਾਰੇ ਲਈ ਅਰਦਾਸ ਕਰਾਂਗਾ। ਅਸੀਂ ਸਾਰੇ ਪੰਜਾਬੀ ਇੱਕ ਹੈ, ਮਿਲ ਕੇ ਕੰਮ ਕਰੀਏ, ਇਹ Punjab ਨੂੰ ਫੇਰ ਇੱਕ ਨੰਬਰ ਦਾ ਸੂਬਾ ਬਣਾਈਏ।